ਮੱਤਵਾ ਤਦਰਘੁਨਾਥ ਨਾਮ ਨਿਰਤੰ ਸਵਾਂਤਸਤਮ।
ਸਾਡੇ ਸਾਰਿਆਂ ਦੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਇਸ ਪਰਸ਼ੂਰਾਮ ਮੰਦਰ ਨੂੰ ਬਹੁਤ ਹੀ ਸਮਰਪਿਤ ਪਰਿਵਾਰ ਚੋਂ ਸ਼੍ਰੀ ਵਿਜੇ ਕੁਮਾਰ ਟਿੰਕੂ ਜੀ, ਹਲਕਾ ਇੰਚਾਰਜ ਨੇ ਕਾਂਗਰਸ ਦੇ ਖਰੜ ਦੇ, ਉਹ ਵੀ ਪ੍ਰਭੂ ਦੇ ਚਰਨਾਂ ਵਿੱਚ ਹਾਜ਼ਰੀ ਲਾਉਣ ਆਏ ਨੇ। ਮੇਰੀ ਬੇਨਤੀ ਹੈ ਕਿ ਉਹ ਕਿਰਪਾ ਕਰਕੇ ਦੋ ਮਿੰਟ ਲਈ ਸ਼੍ਰੀ ਪਰਸ਼ੂਰਾਮ ਭਗਵਾਨ ਜੀ ਦੀ ਚਰਨਾਂ 'ਚ ਆਪਣੀ ਹਾਜ਼ਰੀ ਲਾਉਣ। ਵਿਜੇ ਕੁਮਾਰ ਟਿੰਕੂ ਜੀ।
ਰਾਮ ਭਗਵਾਨ ਜੀ ਦੀ ਸਭ ਨਾਲੋਂ ਪਹਿਲਾਂ ਜੈਕਾਰਾ ਬੋਲਦੇ ਹਾਂ, ਸ੍ਰੀ ਪਰਸ਼ੂਰਾਮ ਜੀ ਮਹਾਰਾਜ ਕੀ ਜੈ। ਸਨਾਤਨ ਧਰਮ ਦੇ ਵਿੱਚ ਸ੍ਰੀ ਪਰਸ਼ੂਰਾਮ ਜੀ ਨੂੰ ਛੇਵਾਂ ਜਨਮ ਜੋ ਵਿਸ਼ਨੂੰ ਭਗਵਾਨ ਜੀ ਦਾ ਮੰਨਿਆ ਜਾਂਦਾ ਹੈ, ਜੋ ਇਸ ਕਲਯੁਗ ਦੇ ਵਿੱਚ ਬਿਰਾਜਮਾਨ ਨੇ। ਇਹਨਾਂ ਦਾ ਸਥਾਨ ਖਾਟੀ ਵਿੱਚ ਹੈ, ਜੋ ਫਗਵਾੜਾ ਦੇ ਨੇੜੇ ਹੈ। ਬੜਾ ਸੁੰਦਰ ਬਣ ਰਿਹਾ। ਵੱਖ-ਵੱਖ ਪੰਜਾਬ ਤੋਂ, ਪੰਜਾਬ ਤੋਂ ਬਾਹਰਲੇ ਲੋਕ ਉੱਥੇ ਆਉਂਦੇ ਨੇ, ਰਾਜਸਥਾਨ ਤੋਂ ਵੀ ਆਉਂਦੇ ਨੇ। ਪਿੱਛੇ ਜਿਹੇ ਜਦੋਂ ਕਾਂਗਰਸ ਦੀ ਸਰਕਾਰ ਸੀ, ਮੈਂ ਚੰਨੀ ਜੀ ਨੂੰ ਉੱਥੇ ਲੈ ਕੇ ਗਿਆ ਸੀ ਤੇ ਉਹਨਾਂ ਤੋਂ ਵੀ ਅਸੀਂ ਦਸ ਕਰੋੜ ਰੁਪਈਆ ਉੱਥੇ ਮੰਦਰ ਦੀ ਉਸਾਰੀ ਤੇ ਉਹਦੇ ਵਾਸਤੇ ਦਵਾਇਆ ਸੀ। ਪ੍ਰਚਾਰ ਧਰਮ ਦਾ, ਧਾਰਮਿਕ ਗ੍ਰੰਥਾਂ ਦੇ ਬਾਰੇ ਸਾਡੇ ਪੂਜਨੀਯ ਪੰਡਿਤ ਜੀ ਵੀ ਦੱਸ ਰਹੇ ਸੀ। ਹੁਣ ਹਰ ਧਰਮ ਦਾ ਪ੍ਰਚਾਰ ਹੋਣਾ ਚਾਹੀਦਾ, ਜਿਹਦਾ ਸਾਡੇ ਬੱਚਿਆਂ ਨੂੰ, ਆਉਣ ਵਾਲੇ ਸੰਤਾਨ ਨੂੰ ਪਤਾ ਹੋਣਾ ਚਾਹੀਦਾ। ਪਹਿਲਾਂ ਵੱਡੇ ਪਰਿਵਾਰ ਹੁੰਦੇ ਸੀ, ਹੁਣ ਉਹੀ ਇੱਕ ਇੱਕ ਦੋ ਦੋ ਬੱਚੇ ਹੁੰਦੇ ਨੇ। ਉਹਨਾਂ ਨੂੰ ਧਰਮ ਦੇ ਨਾਲ, ਮੰਦਰ, ਗੁਰਦੁਆਰੇ, ਮਸਜਿਦ, ਕੋਈ ਵੀ ਧਰਮ ਹੋਵੇ, ਕੋਈ ਧਰਮ ਮਾੜਾ ਨਹੀਂ ਹੁੰਦਾ, ਉਹਨਾਂ ਨੂੰ ਆਪਦੇ ਧਰਮ ਦੇ ਨਾਲ ਜੋੜਨਾ ਜ਼ਰੂਰ ਸਾਡਾ ਫਰਜ਼ ਬਣਦਾ। ਸੋ ਮੈਂ ਇਹੀ ਬੇਨਤੀ ਸਾਰੇ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ ਕਰਦਾ, ਆਉਣ ਵਾਲੇ ਸਮੇਂ ਵਿੱਚ ਵੀ ਆਪਦੇ ਧਰਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ ਬੱਚਿਆਂ ਨੂੰ। ਜਿਸ ਤਰ੍ਹਾਂ ਇੱਥੇ ਦੇ ਪ੍ਰਧਾਨ ਸਾਹਿਬ ਸੁਸ਼ੀਲ ਜੀ, ਉਹਨਾਂ ਨੇ ਮੈਨੂੰ ਵੀ ਟੈਲੀਫੋਨ ਕਰਿਆ, ਮੈਨੂੰ ਵੀ ਆਉਣ ਦਾ ਮੌਕਾ ਮਿਲਦਾ ਰਹਿੰਦਾ। ਮੇਰੇ ਨਾਲੋਂ ਪਹਿਲਾਂ ਮੇਰੇ ਵੱਡੇ ਬ੍ਰਦਰ ਸੀ, ਜਿਨ੍ਹਾਂ ਨੇ ਉੱਨੀ ਸੌ ਪਚਾਸੀ ਚ ਇਲੈਕਸ਼ਨ ਲੜਿਆ ਸੀ, ਸੁਰੇਸ਼ ਸ਼ਰਮਾ, ਉਹਨਾਂ ਨਾਲ ਵੀ ਇਹਨਾਂ ਦਾ ਰਿਲੇਸ਼ਨ ਸੀ। ਇਹ ਜਦੋਂ ਵੀ ਮੈਨੂੰ ਬੁਲਾਉਂਦੇ ਆ, ਮੌਕਾ ਮਿਲਦਾ, ਮੈਂ ਆਉਣ ਦੀ ਕੋਸ਼ਿਸ਼ ਕਰਦਾ ਤੇ ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦਾ। ਚੰਗੇ ਪ੍ਰੋਗਰਾਮ ਹੋਣੇ ਚਾਹੀਦੇ ਨੇ। ਇਹ ਨੌਜਵਾਨ ਬੱਚਿਆਂ ਨੂੰ, ਨੌਜਵਾਨ ਸਾਡੇ ਭੈਣ ਭਾਈਆਂ ਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਸੋ ਮੈਂ ਇਹਦੇ ਨਾਲ ਹੀ ਸਾਰਿਆਂ ਦਾ ਧੰਨਵਾਦੀ ਹਾਂ ਤੇ ਦੁਬਾਰਾ ਫੇਰ ਸ਼੍ਰੀ ਪਰਸ਼ੂਰਾਮ ਜੀ ਦੀ ਜੈ।
ਸਾਹਿਬ ਨੂੰ, ਰਣਜੀਤ ਸਿੰਘ ਜੀਤੀ ਜੀ ਨੂੰ ਕਿਰਪਾ ਕਰਕੇ ਉਹ ਵੀ ਦੋ ਲਫ਼ਜ਼ ਭਗਵਾਨ ਪਰਸ਼ੂਰਾਮ ਜੀ ਦੀ ਇਸ ਜਯੰਤੀ ਤੇ ਆ ਕੇ।
ਅੱਜ ਦੇ ਇਸ ਪਾਵਨ ਦਿਵਸ ਤੇ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਤੇ ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਸਾਰਿਆਂ ਨੂੰ ਮੇਰੇ ਵੱਲੋਂ ਰਾਮ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ, ਸ਼ੀਸ਼ਾ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਇਹ ਸਤਿਯੁਗ ਦੇ ਅਵਤਾਰ ਨੇ, ਸਾਡੇ ਵਿੱਚ ਅੱਜ ਵੀ ਵਿਰਾਜਮਾਨ ਨੇ। ਮੈਂ ਕਾਮਨਾ ਕਰਦਾ, ਅਰਦਾਸ ਕਰਦਾ ਅਕਾਲ ਪੁਰਖ ਅੱਗੇ ਕਿ ਇਹ ਜੋ ਧਰਤੀ ਹੈ ਪੰਜਾਬ ਦੀ, ਜ਼ਰਖੇਜ਼ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਨੇ ਵਸੋਇਆ ਇਹਨੂੰ, ਇਹਦੇ ਤੇ ਭਗਵਾਨ ਆਪਣੀ ਕਿਰਪਾ ਸਦਾ ਬਣਾ ਕੇ ਰੱਖਣ। ਜਿਵੇਂ ਅੱਜ ਅਸੀਂ ਭਾਈਚਾਰਕ ਸਾਂਝ ਦੇ ਵਿੱਚ ਬੰਝੇ ਹੋਏ ਹਾਂ, ਅਸੀਂ ਸਾਰੇ ਆਪਣੇ ਤਿੱਥ ਤਿਉਹਾਰ ਇਕੱਠੇ ਹੋ ਕੇ ਮਨਾਉਂਦੇ ਹਾਂ। ਸਾਡੇ ਤੇ ਭਗਵਾਨ ਭਗਵਾਨ ਪਰਸ਼ੂਰਾਮ ਜੀ ਐਸੇ ਤਰ੍ਹਾਂ ਆਪਣੀ ਕਿਰਪਾ ਬਣਾ ਕੇ ਰੱਖੇ। ਅਸੀਂ ਸਾਰੇ ਆਪਣੇ ਤਿਉਹਾਰ ਇਕੱਠੇ ਹੋ ਕੇ ਮਨਾਈਏ, ਭਾਈਚਾਰਕ ਸਾਂਝ ਸਾਡੀ ਕਾਇਮ ਰਹੇ। ਕੁਦਰਤੀ ਸਾਡੇ ਸ਼ਹਿਰ ਤੇ ਇੱਕ ਬਹੁਤ ਵੱਡੀ ਕਿਰਪਾ ਮਹਾਰਾਜ ਦੀ, ਸਾਡੇ ਇੱਥੇ ਕਦੇ ਵੀ ਭਾਈਚਾਰਕ ਸਾਂਝ ਨਹੀਂ ਵਿਗੜੀ। ਜਦ ਕਿ ਅੱਜ ਕੁਛ ਫਿਰਕਾ ਪ੍ਰਸਤ ਤਾਕਤਾਂ ਸਾਨੂੰ ਵੰਡਣ ਦੀ ਕੋਸ਼ਿਸ਼ ਕਰ ਰਹੀਆਂ, ਪਰ ਅਸੀਂ ਸਾਰੇ ਇਕਜੁੱਟ ਰਹੇ ਅੱਜ ਤੱਕ। ਇਸੇ ਤਰ੍ਹਾਂ ਭਗਵਾਨ ਸਾਡੇ ਤੇ ਕਿਰਪਾ ਰੱਖੇ, ਅਸੀਂ ਇਕਜੁੱਟ ਰਹੀਏ। ਇੰਨਾ ਕੁ ਕਹਿੰਦਾ ਹੋਇਆ ਸਾਰਿਆਂ ਨੂੰ ਇਸ ਜਯੰਤੀ ਤੇ, ਸ਼੍ਰੀ ਪਰਸ਼ੂਰਾਮ ਜਯੰਤੀ ਦੀ ਵਧਾਈ ਦਿੰਦਾ। ਭਗਵਾਨ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖੇ। ਧੰਨਵਾਦ। ਰਾਮ ਰਾਮ।
ਸੋ ਸਾਡੇ ਨਾਲ ਮੌਜੂਦ ਨੇ ਵਿਜੇ ਸ਼ਰਮਾ ਟਿੰਕੂ ਜੀ। ਵਿਜੇ ਸ਼ਰਮਾ ਟਿੰਕੂ ਜੀ, ਅੱਜ ਸ਼੍ਰੀ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ ਭਰ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸੋ ਤੁਸੀਂ ਵੀ ਕੁਰਾਲੀ ਵਿਖੇ ਹਾਜ਼ਰੀ ਲਵਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਸਭ ਨਾਲੋਂ ਪਹਿਲਾਂ ਤਾਂ ਮੈਂ ਤੁਹਾਡੇ ਜ਼ਰੀਏ ਸਾਰੇ ਹਿੰਦੁਸਤਾਨੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਅਤੇ ਲੋਕਾਂ ਨੂੰ ਜਿਸ ਤਰ੍ਹਾਂ ਸਾਡੇ ਪਰਮਾਤਮਾ ਭਗਵਾਨ ਛਠੇ ਛਠਾ ਰੂਪ ਕਿਹਾ ਜਾਂਦਾ ਇਹਨਾਂ ਨੂੰ ਵਿਸ਼ਨੂੰ ਭਗਵਾਨ ਜੀ ਦਾ, ਉਹਨਾਂ ਨੇ ਸਾਨੂੰ ਜੋ ਸਿੱਖਿਆ ਦਿੱਤੀ ਆ, ਉਹ ਸਿੱਖਿਆ ਪਰ ਚੱਲਣ ਦੀ ਸਾਰਿਆਂ ਨੂੰ ਅਪੀਲ ਕਰਦਾ। ਆਪਦੇ ਵਾਅਦੇ ਦੇ, ਆਪ ਦੀ ਗੱਲ ਦੇ ਪੱਕੇ ਰਹਿਣੇ ਚਾਹੀਦੇ ਆ, ਆਪਦੇ ਧਰਮ ਦੇ। ਜਦੋਂ ਤੱਕ ਅਸੀਂ ਉਹ ਪੱਕੇ ਨਹੀਂ ਰਹਾਂਗੇ, ਉਦੋਂ ਤੱਕ ਸਾਡਾ ਕੋਈ ਹੱਲ ਨਹੀਂ ਹੋ ਸਕਦਾ। ਸਰਕਾਰਾਂ ਆਉਂਦੀਆਂ ਰਹਿੰਦੀਆਂ, ਸਰਕਾਰਾਂ ਜਾਂਦੀਆਂ ਰਹਿੰਦੀਆਂ। ਸਾਡਾ ਲੋਕਾਂ ਦਾ ਆਪਸੀ ਮੇਲ ਚਾਲ ਜੋ ਹੈ, ਸਾਡੇ ਗੁਰੂਆਂ ਨੇ, ਸਾਡੇ ਧਰਮਾਂ ਨੇ ਸਿਖਾਇਆ ਵੀ ਮਿਲ ਕੇ ਰਹਿਣਾ, ਸਾਨੂੰ ਮਿਲ ਕੇ ਰਹਿਣਾ ਚਾਹੀਦਾ। ਦੂਸਰੀ ਗੱਲ, ਅਸੀਂ ਇਸ ਇਹੀ ਜਿਹੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਕਾਂਗਰਸ ਪਾਰਟੀ ਨੂੰ, ਜਿਹੜਾ ਇੱਕ ਗੁਲਦਸਤਾ ਹੈ, ਉਹਦੇ ਵਿੱਚ ਹਰ ਧਰਮ, ਹਰ ਜਾਤ ਦੇ ਇਨਸਾਨ, ਹਰ ਮਜ਼ਹਬ ਦਾ ਇਨਸਾਨ, ਉਹਦੇ ਵਿੱਚ ਸਤਿਕਾਰ ਪੂਰਾ ਮਿਲਦਾ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਅਤੇ ਬੇਨਤੀ ਵੀ ਕਰਦਾ, ਅਰਦਾਸ ਸਮਝ ਲਓ ਕਰਦਾ ਪਰਮਾਤਮਾ ਦੇ ਚਰਨਾਂ ਵਿੱਚ ਵੀ ਸਾਨੂੰ ਬਲ ਔਰ ਬੁੱਧੀ ਬਖਸ਼ਿਓ ਵੀ ਅਸੀਂ ਇਕੱਠੇ ਇਸੇ ਤਰ੍ਹਾਂ ਰਹੀਏ, ਹਰ ਦੁੱਖ ਹਰ ਸੰਕਟ ਤੋਂ ਪਾਰ ਬੋਲਦੇ ਰਹੀਏ। ਜੈ ਸ਼੍ਰੀ ਰਾਮ।
ਸੋ ਟਿੰਕੂ ਜੀ, ਅੱਜ ਦਾ ਜੋ ਪਾਵਨ ਦਿਹਾੜਾ, ਸੋ ਸਾਡੇ ਪੁਲਵਾਮਾ ਵਿੱਚ ਛੱਬੀ ਜੋ ਨੌਜਵਾਨ ਮਾਰੇ ਗਏ ਹਨ, ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਕਿੱਦਾਂ ਦੇ ਭੇਟ ਕਰਦੇ ਹੋ?
ਉਹਨਾਂ ਨੂੰ ਸ਼ਰਧਾ ਦਾ ਫੁੱਲ ਜਦੋਂ ਭੇਟ ਕਰਦੇ ਆ, ਬੜਾ ਮਨ ਦੁਖੀ ਹੁੰਦਾ। ਦੋ ਹਜ਼ਾਰ ਦੋ ਵਿੱਚ ਵੀ ਇਹ ਹੋਇਆ ਸੀ, ਜਦ ਇੱਕ ਫਿਰਕੇ ਦੇ ਬੰਦੇ ਮਾਰੇ ਗਏ ਸੀ ਜਾਂ ਸਿੱਖ ਫਿਰਕੇ ਦੇ ਬੰਦੇ ਮਾਰੇ ਗਏ ਸੀ ਘਰਾਂ 'ਚੋਂ ਕੱਢ ਕੱਢ ਕੇ। ਇਹ ਹੁਣ ਦੁਬਾਰਾ ਹੋਇਆ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਪੁੱਛਦੇ ਸੀ ਪਹਿਲਾਂ, ਅੱਜ ਲੋਕ ਪੁੱਛਦੇ ਨੇ ਅੱਜ ਕਿਹਦੇ ਕੋਲ ਹੈ, ਕੌਣ ਹੈ ਪ੍ਰਧਾਨ ਮੰਤਰੀ, ਜਦੋਂ ਸਰਦਾਰ ਮਨਮੋਹਨ ਸਿੰਘ ਨੂੰ ਕਹਿੰਦੇ ਸੀ। ਸੋ ਅੱਜ ਉਹ ਆਪ ਵੀ ਡੰਡਾ ਮਾਰਨ ਆਪਦੇ ਥੱਲੇ ਵੀ ਕਿਹਦੇ ਕੋਲ ਆ ਬਾਰਡਰ, ਕਿਹਦੇ ਕੋਲ ਆ ਫੋਰਸਸ, ਕਿਹਦੇ ਕੋਲ ਹੈ ਏਜੰਸੀਜ਼। ਸੋ ਦੱਸਣ ਉਹ ਲੋਕਾਂ ਨੂੰ, ਪਬਲਿਕ ਪੁੱਛਣਾ ਚਾਹੁੰਦੀ ਹੈ ਵੀ ਕਿਵੇਂ ਹੋਇਆ, ਕਿਉਂ ਹੋਇਆ, ਕਿਹੜਾ ਕਾਰਨ ਹੈ। ਜਦੋਂ ਦਾ ਮਹਿੰਗਾਈ ਦੀ ਗੱਲ ਹੁੰਦੀ ਸੀ, ਕਦੇ ਕਿਸੇ ਦੀ ਗੱਲ ਹੁੰਦੀ, ਜਾਂ ਤਾਂ ਅੱਜ ਵੀ ਪੰਡਤ ਜਵਾਹਰ ਲਾਲ ਨੂੰ ਕਹੀ ਜਾਂਦੇ ਆ, ਸੱਤਰ ਸਾਲ ਸੱਤਰ ਸਾਲ ਦੀ ਗੱਲ ਕਰੀਏ ਨਾ, ਉਹ ਛੱਡਣ, ਆਪ ਦਾ ਰਾਜ ਪਾਟ ਸਾਂਭਣ, ਜਿਹੜੀਆਂ ਲੜਾਈਆਂ ਹੋ ਰਹੀਆਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰਨ, ਇਹਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕਰਨ। ਕਿਸੇ ਦੇ ਨਾਂ 'ਤੇ ਗੱਲ ਨਹੀਂ ਹੁੰਦੀ ਵੀ ਪਾਕਿਸਤਾਨ ਦੀ ਆ, ਹੋਰ ਦੇਸ਼ ਦੀ ਆ। ਆਪ ਦਾ ਸਾਂਭਣ, ਇਹ ਕਿਉਂ ਨਹੀਂ ਸਾਂਭ ਰਹੇ? ਕਿਉਂ ਪਾਕਿਸਤਾਨ ਆਉਂਦਾ? ਜੇ ਪਾਕਿਸਤਾਨ ਆਉਂਦਾ, ਦੂਆ ਘਰ ਆਉਂਦਾ, ਕਿਉਂ ਆਉਂਦਾ? ਤੁਸੀਂ ਕਮਜ਼ੋਰ ਹੈ।
ਇਸ ਕਰਕੇ ਆਂਦਾ। ਤੁਹਾਡੇ ਕਹਿਣ ਨਾਲ ਹੋਰ ਨਾਲ ਤਾਂ ਗੱਲ ਨਹੀਂ ਨਾ ਹੋ ਸਕਦੀ। ਇੱਕ ਕੌਮ ਨੂੰ ਦੱਬਣ ਦਾ ਮੇਰਾ ਹੈ ਵੀ ਇੱਕ ਕੌਮ ਨੂੰ ਚੁੱਪ ਕਰਾਉਣ ਵਾਸਤੇ ਇਹ ਕੰਮ ਕੀਤੇ ਜਾਂਦੇ ਆ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿਤੇ ਨਾ ਕਿਤੇ ਇੰਟੈਲੀਜੈਂਟ ਇੰਟੈਲੀਜੈਂਟ ਏਜੰਸੀਆਂ ਦੀ ਜਾਂ ਸਰਕਾਰ ਵੱਲੋਂ ਢਿੱਲ ਮੱਠ ਕੀਤੀ ਗਈ ਹੈ।
ਸਾਰੀ ਗੱਲੇ ਫੇਲ ਆ, ਸਾਰੀ ਸਰਕਾਰੇ ਫੇਲ ਆ, ਚਾਹੇ ਪੰਜਾਬ ਦੀ ਆ ਚਾਹੇ ਸੈਂਟਰ ਦੀ ਸਰਕਾਰ ਆ। ਦੱਸੋ ਉਹਦੇ 'ਚ ਉਹਦੀ ਜ਼ਿੰਮੇਵਾਰੀ, ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਫਿਰਦੇ ਨੇ। ਸੋ ਜਵਾਬ ਦੇਣ ਪਬਲਿਕ ਨੂੰ, ਪਬਲਿਕ ਪੁੱਛਦੀ ਹੈ ਕਿਉਂ ਹੋ ਰਹੇ ਅੱਜ ਵੀ। ਸੋ।
ਧੰਨਵਾਦ ਜੀ। ਸ਼੍ਰੀ ਪਰਸ਼ੂਰਾਮ ਜਯੰਤੀ ਬੜੀ ਸ਼ਰਧਾ ਭਾਵਨਾ ਨਾਲ ਦੁਨੀਆ ਭਰ ਵਿੱਚ ਮਨਾਈ ਜਾ ਰਹੀ ਹੈ। ਸੋ ਤੁਸੀਂ ਵੀ ਹਾਜ਼ਰੀ ਲਗਵਾਈ ਹੈ, ਸੋ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡੇ ਜ਼ਰੀਏ ਅੱਜ ਦੇ ਸ਼ੁਭ ਦਿਹਾੜੇ ਤੇ ਮੁਬਾਰਕਬਾਦ। ਜੋ ਅੱਜ ਇਕੱਲਾ ਪਰਸ਼ੂਰਾਮ ਜਯੰਤੀ ਨਹੀਂ ਹੈ, ਅਕਸ਼ੈ ਤ੍ਰਿਤੀ ਵੀ ਹੈ ਤੇ ਬਾਂਕੇ ਬਿਹਾਰੀ ਜੀ ਦਾ ਪ੍ਰਗਟ ਦਿਵਸ ਵੀ ਹੈ। ਇਹ ਸਾਰੇ ਦਿਨਾਂ ਦੀ ਮੈਂ ਸਾਰੇ ਇਲਾਕਾ ਨੂੰ, ਇਲਾਕੇ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
हेलो हेलो,
ਜੋ
बोलिए परशुराम भगवान
ਇਹ ਅਸੀਂ ਦਿਹਾੜੇ ਮਨਾਉਂਦੇ ਹਾਂ, ਇਹਦੇ ਪਿੱਛੇ ਇਕੱਲੇ ਆਪਣੇ ਗੁਰੂਆਂ ਨੂੰ, ਪੈਗੰਬਰਾਂ ਨੂੰ ਯਾਦ ਕਰਨਾ ਨਹੀਂ ਹੈ, ਉਹਨਾਂ ਵੱਲੋਂ ਦਰਸਾਏ ਮਾਰਗਾਂ 'ਤੇ ਚੱਲਣ ਦਾ ਆਪਣੇ ਆਪ ਨੂੰ ਵਚਨਬੱਧ ਕਰਨਾ ਵੀ ਹੈ ਔਰ ਆਪਣੇ ਆਪ ਨੂੰ ਘੋਖਣਾ ਵੀ ਹੈ ਕਿ ਅਸੀਂ ਪਿਛਲੇ ਸਮੇਂ 'ਚ ਉਹਨਾਂ ਵੱਲੋਂ ਦਰਸਾਏ ਮਾਰਗ 'ਤੇ ਕਿੰਨੇ ਕੁ ਚੱਲੇ ਹਾਂ।
बोल सियावर रामचंद्र वृंदावन बिहारी लाल की, बोलिए सतगुरु स्वामी जी महाराज जय।
ਸੋ ਜਿਹੜੇ ਅਸੀਂ ਧਾਰਮਿਕ ਸਮਾਗਮ ਜਾਂ ਗੁਰ ਗੁਰਪੁਰਬ ਮ- ਮਨਾਉਂਦੇ ਹਾਂ, ਇੱਕ ਤਰ੍ਹਾਂ ਦਾ ਅਸੀਂ ਸਾਨੂੰ ਇਹ ਰੀਚਾਰਜ ਕਰਦੇ ਹਨ ਕਿ ਅਸੀਂ ਇਸ ਦੁਨੀਆ ਵਿੱਚ ਆਏ ਹਾਂ ਤਾਂ ਸਾਨੂੰ ਅਧਿਆਤਮਿਕ ਤੌਰ 'ਤੇ ਵੀ ਆਪਣੇ ਜੀਵਨ ਨੂੰ ਜੀਣਾ ਚਾਹੀਦਾ ਔਰ ਆਪਣਾ ਜੀਵਨ ਸਫਲ ਬਣਾਉਣਾ ਚਾਹੀਦਾ।
तो आज परशुराम जी का जन्मदिन बड़ी धूमधाम से सभी शहरों में मनाया जा रहा है।
ਫਿਰ ਮੈਂ ਤੁਹਾਡੇ ਜ਼ਰੀਏ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ, ਆਪਣੇ
हमारे अच्छे भाग्य है जो हम कुराली में
ਇਲਾਕੇ ਨੂੰ, ਆਪਣੇ ਸਾਥੀਆਂ ਸਮੇਤ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ, ਖਿਮਾ ਦਾ ਜਾਚਕ ਹੈ। ਰਾਮ ਰਾਮ ਜੀ।
सतगुरु।